जब अकेला वो मेरे साथ है, हर दम हर पल वो मेरे संग, जब लगे डर वो मेरे साथ है, वो है हमारा यीशु, वो है वो साथी मेरा हरदम, वो है वो साथ हर पल, वो है वो मेरे जीने का मकसद, वो है वो मेरा मसीह। जब दिल होता उदास।
ਅੱਜ ਦੀ ਸਵੇਰ ਆਪ ਸਭ ਦੇ ਲਈ ਖੁਸ਼ੀਆਂ ਅਤੇ ਆਨੰਦ ਭਰੀ ਹੋਵੇ। ਪਵਿੱਤਰ ਬਾਈਬਲ ਵਿੱਚ ਜ਼ਬੂਰ 103 ਦੇ 4 ਵਚਨ ਵਿੱਚ ਅਸੀਂ ਇਸ ਪ੍ਰਕਾਰ ਪੜ੍ਹਦੇ ਹਾਂ, ਉਹ ਤੇਰੀ ਜਿੰਦ ਨੂੰ ਟੋਏ ਤੋਂ ਨਿਸਤਾਰਾ ਦਿੰਦਾ ਹੈ, ਉਹ ਤੇਰੇ ਸਿਰ ਉੱਤੇ ਦਇਆ ਤੇ ਰਹਿਮ ਦਾ ਮੁਕਟ ਰੱਖਦਾ ਹੈ। ਦਇਆ ਤੇ ਰਹਿਮ ਇਹ ਦੋਨੋਂ ਸ਼ਬਦ ਇੱਕ ਭਾਵਨਾਤਮਕ ਪਰਿਵਾਰ ਦੇ ਹੋਣ ਦੇ ਬਾਵਜੂਦ ਵੀ ਇਹਨਾਂ ਦੇ ਅਰਥ ਵੱਖੋ-ਵੱਖ ਹਨ। ਸੱਚ ਵਿੱਚ ਇਹ ਦੋਨੋਂ ਭਾਵਨਾਵਾਂ ਮਨੁੱਖ ਦੇ ਮਨ ਦੀ ਕੋਮਲਤਾ ਦੇ ਕਾਰਨ ਆਉਂਦੀਆਂ ਹਨ, ਜੋ ਉਸ ਮਨੁੱਖ ਦੇ ਜੀਵਨ ਨੂੰ ਬਦਲ ਸਕਦੀਆਂ ਹਨ। ਵਾਕ ਵਿੱਚ ਦਇਆ ਦਿਖਾਉਣ ਦੀ ਭਾਵਨਾ ਹੈ ਤਾਂ ਰਹਿਮ ਕਰਨ ਵਾਲੇ ਦੀ ਭਾਵਨਾ। ਦਇਆ ਕੰਮਾਂ ਦੁਆਰਾ ਦਿਖਾਈ ਜਾਂਦੀ ਹੈ ਤੇ ਰਹਿਮ ਮਨ ਅੰਦਰੋਂ ਬਹਿ ਨਿਕਲਦਾ ਹੈ। ਕਿਸੇ ਗਰੀਬ ਬੇਸਹਾਰਾ ਵਿਅਕਤੀ ਨੂੰ ਭਿਆਨਕ ਦੁੱਖ, ਦਰਦ ਅਤੇ ਸੰਕਟ ਵਿੱਚੋਂ ਕੱਢਣ ਲਈ ਦਿੱਤੀ ਜਾਣ ਵਾਲੀ ਮਦਦ ਦਇਆ ਹੈ। ਇਸੇ ਤਰ੍ਹਾਂ ਕਿਸੇ ਅਪਾਹਜ, ਜ਼ਖਮੀ, ਭੁੱਖੇ ਭਿਖਾਰੀ ਨੂੰ ਦੇਖ ਕੇ ਅਤੇ ਉਸ ਨੂੰ ਭੋਜਨ ਜਾਂ ਮਦਦ ਵਜੋਂ ਕੁਝ ਰੁਪਏ ਦੇਣਾ ਦਇਆ ਵਿਖਾਉਣਾ ਹੀ ਹੈ। ਪਰ ਮਨ ਦੀ ਪ੍ਰੇਰਨਾ ਨਾਲ ਸਮਝ ਦੁਆਰਾ ਕੀਤੇ ਜਾਣ ਵਾਲੇ ਕੰਮ ਨੂੰ ਰਹਿਮ ਕਹਿੰਦੇ ਹਨ। ਮਾਂ ਤੋਂ ਵਿਛੜੇ ਹੋਏ ਨਵ ਜੰਮੇ ਬੱਚੇ ਨੂੰ ਰੋਂਦਾ ਦੇਖ ਕੇ ਜਦੋਂ ਇੱਕ ਤੀਵੀਂ ਉਸ ਨੂੰ ਚੁੱਕ ਕੇ ਆਪਣੀ ਛਾਤੀ ਨਾਲ ਲਾ ਕੇ ਦੁੱਧ ਪਿਆਉਂਦੀ ਹੈ ਤਾਂ ਉਹ ਉਸ ਦਾ ਰਹਿਮ ਹੈ। ਰਹਿਮ ਦਾ ਅਰਥ ਇੱਕ ਪੀੜਤ ਵਿਅਕਤੀ ਦੇ ਦੁੱਖ ਦੇ ਪ੍ਰਤੀ ਤਰਸ, ਹਮਦਰਦੀ ਜਾਂ ਉਸ ਦੇ ਦੁੱਖਾਂ ਵਿੱਚ ਆਪ ਵੀ ਦੁਖੀ ਹੋਣਾ ਹੈ। ਪ੍ਰਭੂ ਯਿਸੂ ਮਸੀਹ ਨੇ ਇੱਕ ਦ੍ਰਿਸ਼ਟਾਂਤ ਦਿੱਤਾ ਜਿਸ ਵਿੱਚ ਇੱਕ ਮਨੁੱਖ ਜਰੀਹੋ ਦੇ ਵੱਲ ਜਾ ਰਿਹਾ ਸੀ ਅਤੇ ਉਸ ਨੂੰ ਲੁਟੇਰਿਆਂ ਨੇ ਲੁੱਟਿਆ ਤੇ ਬਹੁਤ ਮਾਰਿਆ ਕੁੱਟਿਆ ਅਤੇ ਅੱਧ ਮਰਾ ਕਰਕੇ ਛੱਡ ਗਏ। ਉਸੇ ਰਾਹ ਉੱਤੇ ਜਾ ਰਹੇ ਇੱਕ ਲੇਵੀ ਨੇ ਅਤੇ ਇੱਕ ਫਰੀਸੀ ਨੇ ਵੀ ਉਸ ਨੂੰ ਦੇਖਿਆ ਅਤੇ ਉਹ ਲਾਂਭੇ ਹੋ ਕੇ ਲੰਘ ਗਏ। ਪਰ ਇੱਕ ਸਾਮਰੀ ਸਫ਼ਰ ਕਰਦਾ ਹੋਇਆ ਉੱਥੇ ਆਇਆ ਅਤੇ ਜਾਂ ਉਹਨੂੰ ਵੇਖਿਆ ਤਾਂ ਤਰਸ ਖਾ ਕੇ ਉਹਦੇ ਕੋਲ ਗਿਆ ਅਤੇ ਤੇਲ ਅਰ ਮੈਂਹ ਲਾ ਕੇ ਉਹਦੇ ਘਾਵਾਂ ਨੂੰ ਬੰਨ੍ਹਿਆ ਔਰ ਆਪਣੀ ਅਸਵਾਰੀ ਤੇ ਉਹਨੂੰ ਚੜ੍ਹਾ ਕੇ ਸਰਾਂ ਵਿੱਚ ਲਿਆਂਦਾ ਅਤੇ ਉਹਦੀ ਟਹਿਲ ਟਕੋਰ ਕੀਤੀ। ਫੇਰ ਦੋ ਅਠੰਨੀਆਂ ਕੱਢ ਕੇ ਭਠਿਆਰੇ ਨੂੰ ਦਿੱਤੀਆਂ ਅਤੇ ਆਖਿਆ, ਭਾਈ ਇਹਦੀ ਟਹਿਲ ਟਕੋਰ ਕਰਦਾ ਰਹੀਂ। ਸਾਮਰੀ ਨੂੰ ਉਸ ਅੱਧ ਮਰੇ ਉੱਤੇ ਦਇਆ ਆਈ ਅਤੇ ਉਸ ਨੇ ਉਸ ਉੱਤੇ ਰਹਿਮ ਕੀਤਾ।
ਉਹ ਅੱਧ ਮਰਿਆ ਤਾਂ ਉਹਨਾਂ ਲੋਕਾਂ ਦਾ ਪ੍ਰਤੀਕ ਹੈ ਜੋ ਦੁਸ਼ਟ ਸ਼ੈਤਾਨ ਦੇ ਵੱਸ ਵਿੱਚ ਹਨ। ਸ਼ੈਤਾਨ ਨੇ ਪਾਪ ਅਤੇ ਅਪਰਾਧ ਦੇ ਦੁਆਰਾ ਮਨੁੱਖ ਨੂੰ ਅਨੰਤ ਕਾਲ ਦੀ ਮੌਤ ਦੇ ਬੂਹੇ ਉੱਤੇ ਲਿਆ ਕੇ ਖੜ੍ਹਾ ਕਰ ਦਿੱਤਾ ਹੈ ਅਤੇ ਉਹ ਚੰਗਾ ਤੇ ਭਲਾ ਸਾਮਰੀ ਕਿਸੇ ਹੋਰ ਦਾ ਨਹੀਂ, ਪਰ ਪ੍ਰਭੂ ਯਿਸੂ ਮਸੀਹ ਦਾ ਪ੍ਰਤੀਕ ਹੈ। ਉਸ ਨੇ ਮਨੁੱਖ ਉੱਤੇ ਦਇਆ ਕੀਤੀ ਅਤੇ ਉਹ ਸਵਰਗ ਨੂੰ ਛੱਡ ਕੇ ਮਨੁੱਖਾਂ ਦੇ ਕੋਲ, ਭਾਵ ਧਰਤੀ ਉੱਤੇ ਉਤਰ ਆਇਆ। ਮਨੁੱਖਾਂ ਦੇ ਪਾਪਾਂ ਦੀ ਸਜ਼ਾ ਮੌਤ ਨੂੰ ਆਪਣੇ ਉੱਤੇ ਲੈ ਲਿਆ ਅਤੇ ਆਪਣਾ ਲਹੂ ਉਹਨਾਂ ਦੇ ਛੁਟਕਾਰੇ ਦੇ ਮੁੱਲ ਵਜੋਂ ਦੇ ਦਿੱਤਾ। ਮਰਿਆਂ ਹੋਇਆਂ ਵਿੱਚੋਂ ਪ੍ਰਭੂ ਯਿਸੂ ਮਸੀਹ ਫੇਰ ਤੀਜੇ ਦਿਨ ਜੀ ਉੱਠੇ। ਜੋ ਕੋਈ ਉਸ ਉੱਤੇ, ਉਸ ਦੀ ਮੌਤ ਉੱਤੇ ਅਤੇ ਉਸ ਦੇ ਮੁਰਦਿਆਂ ਵਿੱਚੋਂ ਜੀ ਉੱਠਣ ਉੱਤੇ ਵਿਸ਼ਵਾਸ ਕਰਦਾ ਹੈ, ਉਹ ਪਾਪਾਂ ਦੀ ਮਾਫੀ ਅਤੇ ਸਵਰਗੀ ਜੀਵਨ ਪਾਉਂਦਾ ਹੈ। ਉਹ ਉਹਨਾਂ ਉੱਤੇ ਦਇਆ ਤੇ ਰਹਿਮ ਦਾ ਮੁਕਟ ਰੱਖਦਾ ਹੈ। ਤੁਸੀਂ ਵੀ ਦਇਆ ਤੇ ਰਹਿਮ ਦਾ ਮੁਕਟ ਪਾ ਸਕੋ। ਤੁਹਾਡੇ ਲਈ ਪਰਮੇਸ਼ਰ ਅੱਗੇ ਮੇਰੀ ਇਹੋ ਪ੍ਰਾਰਥਨਾ ਹੈ।